ਚਾਹ ਤੁਹਾਡੀ ਬੜੀ ਫੇਮਸ ਹੈ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਿਹੜੀ ਡਰਾਈ ਫਰੂਟ ਵਾਲੀ ਚਾਹ ਵਾ ਪਹਿਲੀ ਵਾਰ ਸੁਣਨ ਨੂੰ ਕਿਤੇ ਨਾ ਕਿਤੇ ਮਿਲੀ ਹੈ ਐਸਪੀਰ ਡਰਾਈ ਫਰੂਟ ਦੀ ਚਾਹ ਵਾਲੀ ਇਹ ਸਿਰਫ ਸਾਡੇ ਕੋ ਸਾਡੇ ਪਰਿਵਾਰ ਸਾਡੇ ਪਿਤਾ ਜੀ ਸਾਡੇ ਦਾਦਾ ਜੀ ਬਣਾਉਂਦੇ ਆਏ ਚ ਡਰਾਈ ਫਰੂਟ ਵਾਲੀ ਚਾਹ ਜਿਸ ਵਿੱਚ ਬਦਾਮ ਅੰजीर ਅਲੱਗ-ਅਲੱਗ ਚੀਜ਼ਾਂ ਆ ਜਾਂਦੀਆਂ ਵਾ ਕਿੱਥੋਂ ਸ਼ੁਰੂਆਤ ਹੋਈ ਕਿਵੇਂ ਤੁਸੀਂ ਇਸ ਚੀਜ਼ ਦੀ ਸਟਾਰਟਿੰਗ 50 ਸਾਲ ਮੈਨੂੰ ਚਾਹ ਬਣਾਉਂਦੇ ਨੇ ਉਸ ਤੋਂ ਪਹਿਲੇ ਮੇਰੇ ਪਿਤਾ ਜੀ ਬਣਾ ਰਹੇ ਸੀ ਮੇਰੇ ਦਾਦਾ ਜੀ ਭਰਾਨੇ ਸੀ ਉਹ ਜਿੰਨੇ ਵੀ ਬਾਹਰੋਂ ਸਾਲਾ ਨਹੀਂ ਆਉਂਦੇ ਜਾਂ ਦਿੱਲੀ ਤੋਂ ਬਾਬੇ ਤੋਂ ਜਾਂ ਪੰਜਾਬੀ ਫਿਲਮ ਇੰਡਸਟਰੀ ਦੇ ਜਦੋਂ ਵੀ ਇੱਥੇ ਐਕਟਰ షూਟਿੰਗ ਕਰਨ ਆਉਂਦੇ ਆ ਉਹ ਸਾਡੋ ਕੋਲ ਜਿਹੜੀ ਚੜਕੇ ਵਾਲੀ ਚਾਹ ਬਿਦਾਵ ਵਾਲੀ ਚਾਹ ਬਿਦਾਮ ਖਸਖਸ ਵਾਲੀ ਚਾਹ ਜਿਹਦੇ ਵਿੱਚ ਅਸੀਂ ਰਾਚੀ ਤੁਲਸੀ ਗੁਲਾਬ ਅਨੇਕਾਂ ਚੀਜ਼ਾਂ ਜਿਹੜੀਆਂ ਅਸੀਂ ਇਸਤੇਮਾਲ ਕਰਦੇ ਆ ਉਹ ਚਾਹ ਬਹੁਤ ਖੁਸ਼ ਹੋ ਕੇ ਪੀਂਦੇ ਔਰ ਚੇਚਾ ਉਹ ਸਾਭ ਵੀ ਨਾ ਚਾਹ ਮਲੇ ਇੱਕ ਕੱਪ ਪੀਤਾ ਹੋਵੇ ਨਾ ਦਾ ਤੇ ਮਨ ਲਾਪੀ ਪੰਜਾਬੀ ਕੇ ਨਜ਼ਾਰਾ ਜਾਂਦਾ ਸਵਾਗਤ ਹੈ ਸਭ ਦਾ ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨ ਤੇ ਮੈਂ ਹਾਂ ਦਾਨਿਸ਼ ਸ਼ਰਮਾ ਅੱਜ ਸ਼ਹਿਰ ਅੰਮ੍ਰਿਤਸਰ ਦੇ ਵਿੱਚ ਇੱਕ ਇਹੋ ਜਿਹੀ ਸਟੋਰੀ ਤੁਹਾਡੇ ਸਾਹਮਣੇ ਰੂਬਰੂ ਕਰ ਰਹੇ ਹਾਂ ਜਿੱਥੇ ਕਿ ਪੰਜਾਬੀਆਂ ਦਾ ਸਭ ਤੋਂ ਪਹਿਲਾ ਸ਼ੌਂਕ ਹੁੰਦਾ ਹੈ ਸਵੇਰ ਦੀ ਚਾਹ ਦੀ ਚੁਸਕੀ ਦਾ ਆਨੰਦ ਲੈਣਾ ਤੇ ਅੱਜ ਸਾਡੇ ਨਾਲ ਲਕੀ ਜੀ ਮੌਜੂਦ ਨੇ ਜੋ ਕਿ ਚਾਹ ਬਣਾਉਂਦੇ ਨੇ ਬਦਾਮਾਂ ਵਾਲੀ ਦੇਖਿਆ ਜਾਵੇ ਤਾਂ ਡਰਾਈ ਫਰੂਟਸ ਦੀ ਗੱਲ ਕਰੀਏ ਤਾਂ ਅਲੱਗ-ਅਲੱਗ ਡਰਾਈ ਫਰੂਟਸ ਵੇਚ ਆ ਜਾਂਦੇ ਨੇ ਜੋ ਕਿ ਵਿੱਕੀ ਜੀ ਸਾਡੇ ਨਾਲ ਅੱਜ ਮੌਜੂਦ ਹੈਗੇ ਨੇ ਇਸ ਸਟੋਰੀ ਦੇ ਵਿੱਚ ਜੋ ਕਿ ਅਲੱਗ-ਅਲੱਗ ਡ్రਾਈ ਫਰੂਟਸ ਨੂੰ ਲੈ ਕੇ ਆ ਜਿਹੜੀ ਚਾਹ ਬਣਾਉਂਦੇ ਨੇ ਤੇ ਵੱਖ-ਵੱਖ ਸਲਾਨੀਆਂ ਦੀ ਗੱਲ ਕੀਤੀ ਜਾਵੇ ਸ਼ਹਿਰ ਅੰਮ੍ਰਿਤਸਰ ਇੱਕ ਟੂਰਿਸਟ ਹੱਬ ਮੰਨਿਆ ਜਾਂਦਾ ਜਿੱਥੇ ਕਾਫੀ ਟੂਰਿਸਟ ਜਿਹੜਾ ਹੈ ਵਿੱਕੀ ਜੀ ਦੀ ਟੀ ਸਟਾਲ ਦੇ ਉੱਤੇ ਚਾਹ ਪੀਣ ਦੇ ਲਈ ਮੌਜੂਦ ਹੁੰਦੇ ਨੇ ਸਭ ਤੋਂ ਪਹਿਲਾਂ ਸਵਾਗਤ ਹੈ ਵਿੱਕੀ ਜੀ ਚੈਨਲ ਦੇ ਉੱਤੇ ਜੀ ਤੁਹਾਡਾ ਮਾਰਾ ਸਾਡੇ ਚੈਨਲ ਤੇ ਸੰਗਤ ਜੀ ਨਾਲ ਸਾਡੇ ਕੋਲ ਆਵੇ ਮਾਣ ਸਨ ਮਾਰ ਦਗਾ ਸੋ ਗੱਲਬਾਤ ਕਰਾਂਗੇ ਚਾਹ ਤੁਹਾਡੀ ਬੜੀ ਫੇਮਸ ਹੈ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਿਹੜੀ ਡਰਾਈ ਫਰੂਟ ਵਾਲੀ ਚਾਹ ਵਾ ਪਹਿਲੀ ਵਾਰ ਸੁਣਨ ਨੂੰ ਕਿਤੇ ਨਾ ਕਿਤੇ ਮਿਲੀ ਹੈ ਲੋਕ ਵੀ ਦੇਖ ਰਹੇ ਨੇ ਤੁਹਾਨੂੰ ਥੋੜਾ ਬਹੁਤਾ ਦੱਸੋ ਵੀ ਕੀ ਰਾਜ਼ ਕੀ ਐ ਇਸ ਦੇ ਵਿੱਚ ਡਰਾਈ ਫਰੂਟ ਵਾਲੀ ਚਾਹ ਜਿਸ ਵਿੱਚ ਬਦਾਮ, ਅੰजीर ਅਲੱਗ-ਅਲੱਗ ਚੀਜ਼ਾਂ ਆ ਜਾਂਦੀਆਂ ਵਾ ਕਿੱਥੋਂ ਸ਼ੁਰੂਆਤ ਹੋਈ ਕਿਵੇਂ ਤੁਸੀਂ ਇਸ ਚੀਜ਼ ਦੀ ਸਟਾਰਟਿੰਗ ਕੀ 1945 ਤੋਂ ਅਸੀਂ ਦੁਕਾਨ ਇੱਥੇ ਚਲਾ ਰਹੇ ਹਾਂ ਇਸ ਤੋਂ ਪਹਿਲੇ ਅਸੀਂ ਪਾਕਿਸਤਾਨ 'ਚ ਸਾਡੇ ਦਾਦਾ ਜੀ ਚਲਾਉਂਦੇ ਸੀ ਉਹਨਾਂ ਕੋ ਬਿਲਕੁਲ ਦੂਜੇ ਨੇ ਉਸ ਟਾਈਮ 'ਤੇ ਨਵਾਂ ਹੋ ਗਿਆ ਅਮੀਰ ਆਦਮ ਆਈ ਡਰਾਈਵ ਬੂਕ ਵਾਲੀ ਦਾ ਉਹਨਾਂ ਤੋਂ ਕੋਈ ਲਿਖੀ ਚੀਜ਼ ਵੀ ਨਹੀਂ ਸਕੀ ਹੋਈ ਸੀ ਜਿੰਨੇ ਵੀ ਡਰਾਈਵ ਬੂਕ ਦਾ ਉਹ ਅਲੱਗ-ਅਲੱਗ ਪ੍ਰਕਾਰ ਦੀਆਂ ਨਸਪੀਜ ਹੈ ਉਹ ਆਪਣਾ ਚਾਹ ਬਣਾਉਂਦੇ ਸੀ ਗੁਲਾਮ ਵਾਲੀ ਦਾ ਖਾਜਲ ਵੀ ਨਾਲ ਜਿੰਨਾ ਵੀ ਆ ਤੇ ਡਾਈਨਿੰਗ ਦਾ ਮੈਂ ਰਾਜ ਦੇ ਤੇਰੀ ਕਿ ਅਸੀਂ ਡਰਾਈਵ ਬੂਕ ਹੀ ਪਜਾਰ ਲੈਣ ਜਾਈਏ ਤਾਂ ਹੀ ਇਹਨੇ ਡਰਾਈਵ ਬੂਕ ਵੀ ਨਹੀਂ ਕੀ ਸਕਦੇ ਕਿ ਇੰਨੇ ਮਹਿੰਗੇ ਆ ਜੇਕਰ ਇਹ ਜੇਹੀ ਡਰਾਈਵ ਬੂਕ ਵਾਲੀ ਸਭ ਚਾਹ ਅਵੇਲੇਬਲ ਹੋ ਜਾਏ ਜਿਸ ਤਰ੍ਹਾਂ ਦਾ ਇਹ ਡਰਾਈਵ ਬੂਕ ਪਸੰਦ ਕਰਦੇ ਆਂ ਅਨੁਕਾਇੂ ਪਸੰਦ ਆ ਸਾਨੂੰ ਬਾਦਾਮ ਪਸੰਦ ਆ ਸਾਨੂੰ ਖਸਖਸ ਪਸੰਦ ਆ ਇਹਨਾਂ ਸਾਰੀਆਂ ਜਿਹੜੇ ਡਰਾਈ ਫੂਡ ਆ ਇਹਨਾਂ ਦੇ ਨੇਕ ਨਕਾਬ ਵਿਟਾਮਿਨ ਆ ਜਿਹੜਾ ਸਾਡੇ ਸਰੀਰ ਨੂੰ ਪੋਸ਼ਟਿਕਾar ਦਿੰਦੇ ਆ ਵਿਟਾਮਿਨ ਦਿੰਦੇ ਆ ਉਹਨਾਂ ਸਾਰੀਆਂ ਦੀ ਹੀ ਚਾਹਾਂ ਜਿਹੜਾ ਬਣਾਉਂਦੇ ਸੋ ਦੇਖਿਆ ਜਾਵੇ ਗੱਲਬਾਤ ਕੀਤੀ ਜਾਵੇ ਵੱਖ-ਵੱਖ ਸਥਾਨਾਂ ਤੋਂ ਕਾਫੀ-ਕਾਫੀ ਦੂਰੋਂ ਜਿਹੜਾ ਟੂਰਿਸਟ ਹੱਬ ਅੰਮ੍ਰਿਤਸਰ ਨੂੰ ਮੰਨਿਆ ਜਾਂਦਾ ਵਾ ਤੁਹਾਡੀ ਜਿਹੜੀ ਫੇਮਸ ਕਾਫੀ ਟੀ ਸਟਾਲ ਹੈਗੀ ਆ ਜਿੱਥੇ ਵਿੱਚ ਬਾਦਾਮ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਅਰ ਡ్రਾਈ ਫਰੂਟ ਹੈਗੇ ਆ ਉਹ ਪਾ ਕੇ ਚਾਹ ਨੂੰ ਬਣਾਇਆ ਜਾਂਦਾ ਵਾ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿਸ ਤਰ੍ਹਾਂ ਦੇ ਲੋਕ ਜਿਹੜੇ ਆ ਕੇ ਪਸੰਦ ਕਰਦੇ ਆ ਚਾਹ ਨੂੰ ਕਿਸ ਤਰ੍ਹਾਂ ਇਹ ਸਾਡੀ ਦੁਕਾਨ 1945 ਤੋਂ ਲਗਭਗ 50 ਸਾਲ ਮੈਨੂੰ ਚਾਹ ਬਣਾਉਂਦੇ ਨੇ ਉਸ ਤੋਂ ਪਹਿਲੇ ਮੇਰੇ ਪਿਤਾ ਜੀ ਬਣਾ ਰਹੇ ਸੀ ਮੇਰੇ ਦਾਦਾ ਜੀ ਬਣਾ ਰਹੇ ਸੀ ਪਰ ਇਹ ਚਾਹ ਜਿਹੜੀ ਹੈ ਇਹ ਜਿਹੜੀ ਰੈਸਪੀ ਹੈ ਡ్రਾਈ ਫਰੂਟ ਦੀ ਚਾਹ ਵਾਲੀ ਇਹ ਸਿਰਫ ਸਾਡੇ ਕੋ ਸਾਡੇ ਪਰਿਵਾਰ ਸਾਡੇ ਪਿਤਾ ਜੀ ਸਾਡੇ ਦਾਦਾ ਜੀ ਬਣਾਉਂਦੇ ਆਏ ਔਰ ਜਿੰਨੇ ਵੀ ਬਾਹਰੋਂ ਸਲਾ ਨਹੀਂ ਆਉਂਦੇ ਜਾਂ ਦਿੱਲੀ ਤੋਂ ਬਾਬੇ ਤੋਂ ਜਾਂ ਪੰਜਾਬੀ ਫਿਲਮ ਇੰਡਸਟਰੀ ਦੇ ਜਦੋਂ ਵੀ ਇੱਥੇ ਐਕਟਰ ਸ਼ੂਟਿੰਗ ਕਰ ਲਾਂਦੇ ਆ ਉਹ ਸਾਡੇ ਕੋਲ ਜਿਹੜੀ ਛੜਕੇ ਵਾਲੀ ਚਾਹ ਵਿਦਾਵ ਵਾਲੀ ਚਾਹ ਬਦਾਮ ਖਸਖਸ ਵਾਲੀ ਚਾਹ ਜਿਹਦੇ ਵਿੱਚ ਅਸੀਂ ਰਾਚੀ ਤੁਸੀ ਗੁਲਾਬ ਅਨੇਕਾਂ ਚੀਜ਼ਾਂ ਜਿਹੜੀਆਂ ਅਸੀਂ ਇਸਤੇਮਾਲ ਕਰਦੇ ਆ ਉਹ ਚਾਹ ਬਹੁਤ ਖੁਸ਼ ਹੋ ਕੇ ਪੀਂਦੇ ਔਰ ਚੇਚਾ ਉਹ ਸਾਭ ਵੀ ਨਾ ਛੜਕੇ ਵਾਲੀ ਚਾਹ ਦੀ ਤੁਸੀਂ ਕਿਤੇ ਨਾ ਕਿਤੇ ਗੱਲ ਕੀਤੀ ਆ ਇਹ ਦੱਸੋ ਸਾਡੇ ਜਿਹੜੇ ਦੇਖਦੇ ਸਰੋਤੇ ਹੈਗੇ ਆ ਵੀ ਤੜਕੇ ਵਾਲੀ ਚਾਹ ਤੁਸੀਂ ਕਿਸ ਤਰ੍ਹਾਂ ਪ੍ਰੈਜੈਂਟ ਕਰਦੇ ਹੋ ਲੋਕਾ ਤੜਕੇ ਵਾਲੀ ਚਾਹ ਦੇ ਵਿੱਚ ਬਾਦਾਮ ਖਸਖਾਸ ਉਹ ਚਾਹ ਨੂੰ ਅਸੀਂ ਦੋ ਵਾਰੀ ਬਣਾਉਣਾ ਬੰਦਾ ਇੱਕ ਵਾਰੀ ਅਸੀਂ ਚਾਹ ਬਣਾਉਨੇ ਆ ਜਿਹਦੇ ਵਿੱਚ ਅਸੀਂ ਗੁਲਾਬ ਲਾਚੀ ਤੁਸੀ ਸਭ ਚੀਜ਼ਾਂ ਪਾ ਕੇ ਤਿਆਰ ਕਰਦੇ ਦੂਸਰੀ ਵਾਰ ਫਿਰ ਅਸੀਂ ਬਟਰ ਦੇ ਵਿੱਚ ਬੂਲ ਬਟਰ ਦੇ ਵਿੱਚ ਬਾਦਾਮ ਖਸਖਸ ਜਿਹੜਾ ਵਾ ਉਹਨੂੰ ਕੁੱਟ ਕੇ ਤੇ ਫਿਰ ਉਹਦਾ ਜਿਹੜਾ ਅਸੀਂ ਕੁਕ ਬਲੇਵਰ ਤਿਆਰ ਕਰੀਦਾ ਉਹਨੂੰ ਤੜਕੇ ਵਾਲੀ ਚਾਹ ਕਹਿੰਦੇ ਉਹ ਅਸੀਂ ਆਪਣਾ ਡਰਾਈਵ ਹੁੰਦਾ ਜਿਹੜਾ ਥਲਕਾ ਲਾਣੇ ਮੱਖਣ ਦੇ ਬੁੱਤੂ ਫਿਰ ਉਹ ਚਾਹ ਤਿਆਰ ਗੱਲ ਕਿਤੇ ਜਾਵੇ 1945 ਤੋਂ ਤੁਸੀਂ ਗੱਲ ਕੀਤੀ ਹੈ ਕਿ ਤੇ ਦੁਕਾਨ ਜਿਹੜੀ ਸਟਾਰਟਿੰਗ ਤੋਂ ਚੱਲਦੀ ਆ ਰਹੀ ਆ ਆ ਗਾਂ ਦੇ ਤੌਰ ਦੇ ਉੱਤੇ ਹੁਣ ਅਗਰ ਲੋਕਾਂ ਨੇ ਆਣਾ ਹੋਵੇ ਤੁਹਾਡੇ ਕੋਲ ਤੁਸੀਂ ਆਪਣਾ ਕੋਈ ਐਡਰੈਸ ਦੇਣਾ ਹੋਵੇ ਉਹਨਾਂ ਨੂੰ ਦੇ ਸਕਦੇ ਹੋ ਦੱਸ ਸਕਦੇ ਕਿੱਥੇ ਤੇ ਸਾਡੀ ਦੁਕਾਨ ਐਮ ਐਮ ਮਾਲਵੇ ਰੂਲ ਐਮ ਐਮ ਮਾਲਵੇ ਰੂਲ ਉਹ ਕੋਈ ਇਹ ਕੰਪਨੀ ਬਾਗ ਦੇ ਸਾਹਮਣੇ ਤੁਹਾਡਾ ਟਾਈਮ ਹੈ ਸਵੇਰੇ 6:00 ਤੋਂ ਲੈ ਕੇ ਸ਼ਾਮੀ 8:00 ਉਹ ਗੱਲ ਕੀਤੀ ਜਾਵੇ ਸਿਹਤ ਨੂੰ ਲੈ ਕੇ ਤੁਸੀਂ ਗੱਲ ਕੀਤੀ ਹੈ ਜੀ ਡਰਾਈ ਫਰੂਟਸ ਜਿਹੜੀ ਇਹ ਚਾਹ ਹੈਗੀ ਆ ਸਿਹਤ ਵੀ ਕਾਫੀ ਲਾਹੇਮੰਦ ਹੁੰਦੀ ਹੈ ਜਿਵੇਂ ਜਵਾਨਾਂ ਦੀ ਗੱਲ ਕੀਤੀ ਜਾਵੇ ਠੀਕ ਹੈ ਯੰਗਸਟਰ ਦੀ ਗੱਲ ਕੀਤੀ ਜਾਵੇ ਲੋਕ ਚਾਹ ਅੱਜ ਕੱਲ ਦੇ ਤੌਰ ਤੇ ਬਹੁਤ ਘੱਟ ਪੀਂਦੇ ਨੇ ਲੇਕਿਨ ਸਿਹਤ ਸਿਹਤਮੰਦ ਚਾਹ ਦੀ ਤੁਸੀਂ ਕਿਤਨਾ ਕਿਤੇ ਗੱਲ ਕੀਤੀ ਹੈ ਇਸ ਨੂੰ ਤੁਸੀਂ ਕਿੱਥੋਂ ਤੱਕ ਸਮਝਦੇ ਆਜੀ ਜਿਹੜੀ ਨੌਜਵਾਨ ਪੀੜ੍ਹੀ ਹੈ ਆਪਣੇ ਸ਼ਰੀਰ ਬਾਰੇ ਬਹੁਤ ਅੱਛਾ ਖਿਆਲ ਰੱਖਦੀ ਹੈ ਔਰ ਅਚੇ ਚੀਜ਼ਾਂ ਖਾਦੀਆ ਔਰ ਸਾਡੋ ਕੋ ਜਿਹੜੀ ਨੋਵਾਂ ਬੁਰੀ ਹੈ ਜਿਹੜੇ ਪਹਿਲੇ ਵੀ ਸਾਡੇ ਇਹਨਾਂ ਦੇ ਬਜ਼ੁਰਗ ਪੀਂਦੇ ਰਹੇ ਅੱਗੋ ਜਿਹੜੀ ਨੋਵਾਂ ਬੁਰੀ ਹੈ ਇਹਨੂੰ ਚੜਕੇ ਵਾਲੀ ਚਾਹ ਤੇ ਬਦਾਮ ਵਾਲੀ ਚਾਹ ਇਹਨੂੰ ਬਹੁਤ ਅੱਛੀ ਲੱਗਦੀ ਔਰ ਬੜ ਬੜੀ ਦੂਰੋਂ ਆ ਕੇ ਪੀਂਦੇ ਆਤੇ ਕੁਆਂਟੀਟੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕਿਸ ਕਿਸ ਤਰ੍ਹਾਂ ਦੀ ਜਿਹੜੀ ਕੁਆਂਟੀਟੀ ਆ ਉਹ ਦੇਖਣ ਅਗਰ ਲੋਕ ਆਂਦੇ ਨੇ ਉੱਥੇ ਤੇ ਇਸ ਤਰ੍ਹਾਂ ਦੀ ਕੁਆਂਟੀਟੀ ਉਹਨਾਂ ਨੂੰ ਦੇਖਣ ਨੂੰ ਮਿਲੇ ਬਹੁਤ ਵਧੀਆ ਬਹੁਤ ਅੱਛਾ ਚਾਹ ਦੇ ਬਹੁਤ ਵੱਡੇ ਕੱਪ ਹੁੰਦੇ ਆ ਨੋਰਮਲ ਇਹ ਗਲਾਸ ਨੂੰ ਵੱਡੇ ਗਲਾਸ ਹੁੰਦੇ ਕੋਈ ਕੋ ਕੱਪ ਪੀਣ ਨਾਲ ਆदमी ਕਿ ਦਿਨ ਦਾ ਸਾਰਾ ਦਿਨ ਉਹ ਇੱਕ ਪ੍ਰਕਾਰ ਦੀ ਉਹਦੇ ਨਾਲ એનર્ਜੀ ਉਹਦੇ ਸਰੀਰ 'ਚ ਜਿਹੜੀ ਸ਼ਕਤੀ ਜਿਹੜੀ ਆ ਉਹ ਚਾਹ ਨਹੀਂ ਇੱਕ ਪ੍ਰਕਾਰ ਦਾ એનર્ਜੀ ਲਿੰਕ ਬੈ ਜਿਹੜਾ ਕਿ ਸਾਡੇ ਸਰੀਰ ਨੂੰ ਕਈ ਕਈ ਰੋਗਾਂ ਤੋਂ ਬਚਾ ਕੇ ਰੱਖ ਸਕਦਾ ਜਿਹੜੀ ਅਸੀਂ ਪੀਂਘਾ ਚਾਹ ਚਾਹ। ਸੋ ਤੁਸੀਂ ਦੇਖਿਆ ਹੈ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਈਏ ਠੀਕ ਮੇਰੇ ਪਿੱਛੇ ਜਿਹੜਾ ਵਿੱਕੀ ਟ੍ਰੀ ਸਟਾਲ ਆਪ ਉੱਥੇ ਅਸ ਟਾਈਮ ਮੌਜੂਦ ਹੈਗੇ ਆ ਜਿੱਥੇ ਕਿ ਪੋਸਟਿਕ ਤੱਤਾਂ ਦੇ ਨਾਲ ਤੁਸੀਂ ਦੇਖ ਸਕਦੇ ਹੋ ਜਿਹੜੀ ਕਿ ਚਾਹ ਦਾ ਆਨੰਦ ਲੋਕ ਪੰਜਾਬੀ ਲੈ ਰਹੇ ਨੇ ਅੰਮ੍ਰਿਤਸਰ ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਵਾਸੀ ਵੱਧ ਤੋਂ ਵੱਧ ਇੱਥੇ ਪਹੁੰਚਦੇ ਨੇ ਸਲਾਨੀਆਂ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵੱਖ-ਵੱਖ ਸੂਬਿਆਂ ਤੋਂ ਵੀ ਜਿਹੜੇ ਲੋਕ ਸ੍ਰੀ ਹਰਮੰਦਰ ਸਾਹਿਬ ਮੱਥਾ ਟੇਕਣ ਆਉਂਦੇ ਨੇ ਜ਼ਰੂਰ ਇੱਥੇ ਚਾਹ ਦਾ ਆਨੰਦ ਲੈ ਕੇ ਜਾਂਦੇ ਨੇ ਸੋ ਗੱਲਬਾਤ ਕਰਨ ਤੋਂ ਬਾਅਦ ਸਾਡੇ ਨਾਲ ਕਸਟਮਰ ਵੀ ਮੌਜੂਦ ਹੈਗੇ ਨੇ ਉਹਨਾਂ ਨਾਲ ਗੱਲਬਾਤ ਕਰ ਲੈਣੇ ਅੰਮ੍ਰਿਤਸਰ ਸ਼ਹਿਰ ਦੇ ਵਾਸੀ ਜਿਹੜੇ ਆ ਚਾਹ ਦੀਆਂ ਚੁਸਕੀਆਂ ਦਾ ਨੰਦ ਲੈ ਚਾਹ ਪੀ ਕੇ ਸਰ ਬਹੁਤ ਵਧੀਆ ਲੱਗ ਰਿਹਾ ਜੀ ਚਾਹ ਮੰਨ ਲੇ ਇੱਕ ਕੱਪ ਪੀਤਾ ਹੋਵੇ ਨਾ ਦਾ ਤੇ ਮਨ ਲੱਭੀ ਪੰਜਾਬੀ ਕੇ ਨਜ਼ਾਰਾ ਜਾਂਦਾ ਅੱਜ ਦਾ ਹਾਂਜੀ ਸੋ ਗੱਲਬਾਤ ਕੀਤੀ ਜਾਵੇ ਤਾਂ ਬਦਾਮਾਂ ਵਾਲੀ ਡਰਾਈ ਫਰੂਟਸ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਡਰਾਈ ਫਰੂਟਸ ਆ ਉਹ ਪਾ ਕੇ ਇੱਥੇ ਚਾਹ ਬਣਾਈ ਜਾਂਦੀ ਹੈ ਬਟਰ ਅਮੂਲ ਬਟਰ ਦੇ ਤੜਕਾ ਲਗਾ ਕੇ ਚਾਹ ਬਣਾਈ ਜਾਂਦੀ ਹੈ ਅੱਜ ਕੱਲ ਕਿਤੇ ਦੇਖਣ ਨੂੰ ਇਦਾਂ ਦਾ ਨਹੀਂ ਮਿਲਿਆ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਆਪਾਂ ਸਟੋਰੀ ਕਰਨ ਪਹੁੰਚੇ ਆ ਤੁਸੀਂ ਵੀ ਚਾਹ ਦਾ ਆਨੰਦ ਲੈਂਦੇ ਹੋ ਤੜਕੇ ਵਾਲੀ ਚਾਹ ਪੀ ਕੇ ਦੇਖੀ ਕਿਦਾਂ ਦੀ ਲੱਗਦੀ ਤੜਕੇ ਦੀ ਚਾਹ ਪੀਤੀ ਜੀ ਦੋ ਚਾਰ ਵੀ ਚਾਹ ਪੀਤੀ ਤੜਕੇ ਵਾਲੀ ਚਾਹ ਬਹੁਤ ਵਧੀਆ ਜੀ ਖਸਕਾ ਦਾ ਘਟਕਾ ਲਗਾਉਂਦੇ ਮੱਖਣ ਪਾ ਕੇ ਲਗਾਉਂਦੇ ਨੇ ਬਹੁਤ ਵਧੀਆ ਚਾਹ ਘਰ ਦੇ ਤੜਕੇ ਲਈ ਆਨੰਦ ਦੀ ਗੱਲ ਕੀਤੀ ਜਾਵੇ ਤਾਂ ਚਾਹ ਦਾ ਨਾਮ ਕਿਦਾਂ ਦਾ ਚਾਹ ਦਾ ਨਾਮ ਦੱਸਾਂ ਜੀ ਇਹ ਚਾਹ ਦਾ ਆਨੰਦ ਤੇ ਤੁਸੀਂ ਪੀਓਗੇ ਤਾਂ ਫੇਰ ਹੀ ਪਤਾ ਲੱਗੇਗਾ ਤੁਹਾਨੂੰ ਹੁਣ ਆਪਾਂ ਪੀ ਕੇ ਤੇ ਬਹੁਤ ਵਧੀਆ ਲੱਗ ਰਿਹਾ ਤਾਂ ਹੀ ਰੋ ਜਾਨੇ ਰੋ ਜੇ ਚਾਹ ਪੀਣਾ ਨੇ ਮਾਰਨਿੰਗ ਵੀ ਆਉਂਦੇ ਤੇ ਇਵਨਿੰਗ ਵੀ ਆਉਂਦੇ ਚਾਹ ਪੀਂਦੇ ਘਰੋਂ ਵੀ ਪੀ ਕੇ ਆਈ ਦੀ ਵੇਰੇ ਇੱਥੇ ਵੀ ਪੀਦੀ ਤੇ ਜ ਤੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜੇ ਯਾਰ ਦੋਸਤ ਹੈਗੇ ਨੇ ਇਕੱਠੇ ਬੈਠ ਕੇ ਜਿਹੜੀ ਆ ਚਾਹ ਦਾ ਆਨੰਦ ਲੈ ਰਹੇ ਨੇ ਚਾਹ ਦੀਆਂ ਚੁਸਕੀਆਂ ਮਾਰ ਰਹੇ ਨੇ ਸੋ ਹੋਰ ਅਪਡੇਟ ਦੇ ਲਈ ਤੁਸੀਂ ਬਣੇ ਰਹੋ ਸਿਟੀ ਹੈਡਲਾਈਨ ਦੇ ਨਾਲ ਬਹੁਤ ਬਹੁਤ ਧੰਨਵਾਦ